ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਪਿੰਦਰ ਦੇ ਕੋਲ ਆਏ ਹਾਂ ਦੋਸਤੋ। ਠੀਕ ਆ, ਸਰਾਲੀ ਮੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਵਿਕਰੀ ਵਾਲੇ ਪਸ਼ੂ ਇਸ ਘਰੇ ਦੋਸਤੋ ਆਉਂਦੇ ਰਹਿੰਦੇ ਆ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ ਇਸ ਘਰੋਂ। ਬਹੁਤ ਪਸ਼ੂ ਆਉਂਦੇ ਆ, ਰੂਟੀਨ ਦੇ ਵਿੱਚ ਆਉਂਦੇ ਆ, ਲਗਾਤਾਰ ਆਉਂਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਟੋਟਲ ਨਗ ਜਿਹੜੇ ਆ ਦੋਸਤੋ ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ, ਜ਼ਿਆਦਾਤਰ ਵਹਿੜਾਂ ਹੀ ਆਉਂਦੀਆਂ। ਵੈਸੇ ਵਪਾਰ ਦਾ ਕੰਮ ਆ ਤਾਂ ਦੋਸਤੋ ਕਿਤੇ ਨਾ ਕਿਤੇ ਜਦੋਂ ਕੋਈ ਮੱਝ ਝੋਟੀ ਚੰਗੀ ਆਵੇ ਵੰਡ ਦੇ ਵਿੱਚ, ਉਹ ਵੀ ਜਿਹੜੀ ਖਰੀਦੀ ਜਾਂਦੀ ਹੈ ਤੇ ਅੱਗੇ ਵੇਚੀ ਜਾਂਦੀ ਹੈ। ਤੇ ਜ਼ਿਆਦਾਤਰ ਕੰਮ ਵੈਸੇ ਵਹਿੜਾਂ ਦਾ ਹੀ ਆ। ਕੋਈ ਪੰਜ ਚਾਰ ਨਗ ਜਿਹੜੇ ਆ ਦੋਸਤੋ ਰੂਟੀਨ ਦੇ ਵਿੱਚ ਤੁਹਾਨੂੰ ਇਸ ਘਰੋਂ ਮਿਲ ਜਾਂਦੇ ਆ। ਚਾਰ ਵਹਿੜਾਂ ਨੇ, ਵੈਰਾਈਟੀ ਹਰ ਇੱਕ ਤਰ੍ਹਾਂ ਦੀ ਆ। ਐਚ ਐਫ ਵੀ ਤੁਹਾਨੂੰ ਦਿਖਾਉਣੀ, ਐਚ ਐਫ ਕ੍ਰੋਸ ਵੀ ਹੈਗੀਆਂ ਨੇ, ਇੱਕ ਜਰਸੀ ਦਾ ਨਗ ਵੀ ਜਿਹੜਾ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ। ਤਿੰਨ ਵਹਿੜਾਂ ਗੱਭਣ ਨੇ ਦੋਸਤੋ, ਦੋ ਤਕਰੀਬਨ ਜਿਹੜੇ ਥੋੜ੍ਹੇ ਥੋੜ੍ਹੇ ਦਿਨਾਂ ਦੀ ਤਿਆਰੀ ਤੇ ਆ। ਇੱਕ ਜਿਹੜੀ ਵਹਿੜ ਤੁਹਾਨੂੰ ਆਪਾਂ ਲਾਸਟ ਵਿੱਚ ਦਿਖਾਉਣੀ ਆ, ਉਹ ਥੋੜ੍ਹੇ ਜਿਹੇ ਦਿਨ ਹਜੇ ਲੈਂਦੀ ਆ। ਪੂਰੀ ਡਿਟੇਲ ਆਪਾਂ ਵੀਰ ਪਿੰਦਰ ਤੋਂ ਲੈ ਲਾਂਗੇ ਇਹਨਾਂ ਵਹਿੜਾਂ ਦੀ। ਸੋ ਜਿਹੜੀ ਵਹਿੜ ਦੋਸਤੋ ਪਸੰਦ ਆਊਗੀ, ਉਹਦੀ ਟਿੱਪ ਕੇ ਤਸੱਲੀ ਤੁਸੀਂ ਕਰਨੀ ਆ। ਜੇਕਰ ਕੋਈ ਸੋਇਆ ਸੋਇਆ ਨਾਗਾ ਤੇ ਚੌਂ ਥਣਾਂ ਦੀ ਚਵਾਈ ਤੁਸੀਂ ਵਰਾ ਕੇ ਤਸੱਲੀ ਕਰ ਸਕਦੇ ਜੀ। ਅੱਜ ਤੇਈ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ। ਟਾਈਮ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ ਸਮਾਂ ਹੈਗਾ। ਤੇ ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ। ਤੇ ਬਿਲਕੁਲ ਪੱਟੀ ਤਕਰੀਬਨ ਥੋੜੀ ਦੂਰੀ ਤੋਂ ਆ, ਪੱਟੀ ਵੀ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਸਰਾਲੀ ਮੰਡ ਤੋਂ। ਕੈਰੋਂ ਥੋੜੀ ਦੂਰੀ ਆ, ਕੋਈ ਡੇਢ ਦੋ ਕਿਲੋਮੀਟਰ ਦੀ ਦੂਰੀ ਕੈਰੋਂ ਬਿਲਕੁਲ ਪਿੰਡ ਦੀ ਹੈਗੀ ਆ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਪਿੰਦਰ ਦੇ ਨਾਲ। ਸੋ ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਵੀਰ ਪਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਪਿੰਦਰ ਵੀਰੇ ਠੀਕ ਠਾਕ?
ਚੜ੍ਹਦੀ ਕਲਾ ਭਾਈ।
ਤੇ ਕਿਵੇਂ ਪਸ਼ੂ ਵਪਾਰ ਦਾ ਕੰਮ ਚੱਲੀ ਜਾਂਦਾ ਫਿਰ?
ਹਾਂਜੀ, ਚੱਲੀ ਜਾਂਦਾ ਭਾਈ।
ਹੇਠਾਂ ਉੱਤੇ ਕੰਮ ਲਈ ਆਉਂਦੇ ਫਿਰ ਹੈਂ।
ਹਾਂਜੀ ਹਾਂਜੀ।
ਤੇ ਜ਼ਿਆਦਾਤਰ ਪਿੰਦਰ ਵੀਰ ਜਿੱਦਾਂ ਕਿ ਆਪਾਂ ਜ਼ਿਕਰ ਕੀਤਾ ਵੀ ਵਹਿੜਾਂ ਹੀ ਆਉਂਦੀਆਂ ਨੇ, ਮੈਨੂੰ ਲੱਗਦਾ ਵੀ ਸ਼ੁਰੂ ਤੋਂ ਆਪਾਂ ਵੇਖਦੇ ਹਾਂ ਕੋਈ ਮੱਝਾਂ ਕੋਈ ਇੱਕ ਇੱਕ ਦੋ ਦੋ ਨਗ ਕਿਤੇ ਨਾ ਕਿਤੇ ਹੁੰਦੇ ਆ।
ਨਹੀਂ, ਆ ਜਾਂਦੀਆਂ ਮੱਝਾਂ ਵੈਸੇ ਵਿਰਲੀ ਮੈਂ ਲਈਦੀ, ਕੋਈ ਚੰਗੀ ਸਮਝ ਲੱਗੇ ਤੇ ਫਿਰ ਲੈ ਲਈਦੀ ਆ।
ਆਹ ਜ਼ਿਆਦਾਤਰ ਗਾਵਾਂ।
ਜ਼ਿਆਦਾਤਰ ਗਾਵਾਂ ਲੈਂਦਾ ਮੈਂ, ਤੇ ਫਿਰ ਵੀ ਕਿਤੇ ਚੰਗੀ ਮੈਂਹ ਆ ਜਾਵੇ ਲੈ ਵੀ ਲਈਦੀ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਅੱਜ ਵਹਿੜਾ ਆਪਣੇ ਕੋਲ ਚਾਰ, ਤਿੰਨ ਗੱਭਣ ਤੇ ਇੱਕ ਸੂਈ ਆ।
ਹਾਂਜੀ, ਤਿੰਨ ਗੱਭਣਾਂ ਤੇ ਇੱਕ ਸੂਈ ਹੋਈ ਆ।
ਠੀਕ ਹੈ ਜੀ।
ਹਾਂਜੀ।
ਤੇ ਭਾਅ ਪੜਤਾ ਫਿਰ ਉਹੀ ਉਹ ਪਹਿਲਾਂ ਵਾਲੇ ਜਾਇਜ਼ ਹੀ।
ਜਾਇਜ਼ ਹੀ ਆ ਵੀਰੇ, ਭਾਅ ਪੜਤਾ ਨਹੀਂ ਬਹੁਤਾ ਕਰੀਦਾ, ਕੋਈ ਗੱਲ ਉਨੀ ਕੁ ਕਰੀਦੀ ਲੈ ਦੇ ਵਾਲੀ, ਕੋਈ ਨਹੀਂ, ਥੋੜ੍ਹਾ ਬਹੁਤਾ ਮਾਣ ਤਾਣ ਜਿੰਨਾ ਕੁ ਹੋ ਸਕਦਾ ਉਨਾ ਕਰਾਂਗੇ।
ਹੂੰ ਹੂੰ
ਹਾਂਜੀ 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 ਹਾਂਜੀ
ਬਿਲਕੁਲ ਜੀ ਬਿਲਕੁਲ, ਜੋ ਬਣਦਾ ਜੀ ਉਹ ਜ਼ਰੂਰੀ ਚਾਹੀਦਾ। ਤੇ ਅੱਛਾ ਪਿੰਦਰ ਵੀਰ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ, ਜਿਹੜੀ ਵੱਡੀ ਵਹਿੜ ਤੁਹਾਡੇ ਬਿਲਕੁਲ ਬੈਕ ਸਾਈਡ ਤੇ ਆ, ਪਹਿਲੇ ਨੰਬਰ ਤੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਇਹ ਡਿਟੇਲ ਆ, ਸੂਆ ਕਿੰਨਵਾਂ ਅੱਗੇ ਸੂਗੀ ਇਹ?
ਸੂਆ ਵੀਰੇ ਦੋ ਅੱਗੇ ਸੂਈ, ਤੀਜੇ ਸੂਣਾ ਜੀ ਨੇ।
ਤੀਜੇ ਸੂਬੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੀਜੇ ਲਈ ਤਿਆਰ ਆ, ਕੋਈ ਪੰਜ ਚਾਰ ਦਿਨ ਲੈ ਜੂ, ਹਫ਼ਤਾ ਲੈ ਜੂ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹਫਤਾ ਪੂਰਾ ਕੱਢ ਜੂਗੀ ਹਜੇ ਨਾ, ਜੇ ਜਿੱਡੀ ਵੱਡੇ ਕੱਦ ਬੁੱਤ ਵਾਲੀ ਆ ਤੇ ਜਿਹੜੇ ਹਿਸਾਬ ਨਾਲ ਲਾਏ ਬਣਾਏ ਪਈ ਆ ਵੀ ਬਣਾਊ ਚੱਡਾ ਵੀ ਕਾਫੀ ਸੋਹਣਾ ਬਣਾਊਗੀ।
ਹਫ਼ਤੇ ਦੇ ਅੰਦਰ ਬਾਹਰ ਸੂਈ ਪੈਣਾ ਗਾਂ ਨੇ। ਹਾਂਜੀ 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 ਹਾਂਜੀ।
ਤੇ ਬਾਕੀ ਦੋਸਤੋ ਇੱਕ ਵਾਰੀ ਸਟਰਕਚਰ ਤੁਹਾਨੂੰ ਆਪਾਂ ਨੇੜੇ ਤੋਂ ਦਿਖਾਉਣੇ ਆ ਇਸ ਵੈੜ ਦਾ। ਆਹ ਦੇਖੋ ਕੱਦ ਕਾਠ ਜਿਹੜਾ ਦੋਸਤੋ ਪੂਰਾ ਉੱਚਾ, ਫੁੱਲ ਵੱਡੀ ਹਾਈਟ ਆ। ਬੇਲ ਬੂਲ ਦੀ ਵੀ ਚਲੋ ਚੰਗੀ ਆ, ਲੰਬਾਈ ਵੀ ਚੰਗੀ ਆ ਤੇ ਉਚਾਈ ਵੀ ਚੰਗੀ ਆ। ਸੋ ਥਣ ਵੀ ਤੁਹਾਨੂੰ ਜ਼ਰੂਰ ਇੱਕ ਵਾਰੀ ਨੇੜੇ ਤੋਂ ਦਿਖਾਉਣੇ ਆ, ਕਰੋ ਚੈੱਕ।
ਆਹ ਲਓ ਜੀ, ਕੋਈ ਹਫਤਾ ਖੰਡ ਦੋਸਤੋ ਸਮਾਂ ਲੈ ਜਾਊਗੀ, ਕੋਈ ਛੇ ਸੱਤ ਸੱਤ ਦਿਨ ਹਜੇ ਕੱਢਦੀ ਆ। ਤੇ ਖੋਲ ਕੇ ਤੁਹਾਨੂੰ ਤਸੱਲੀ ਨਾਲ ਜਿਹੜਾ ਆਪਾਂ ਤੋੜ ਕੇ ਦਿਖਾ ਦਿੰਨੇ ਆ। ਸੂਆ ਕੋਈ ਤੀਜਾ ਮੰਨ ਲਏ ਵੀਰ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ। ਸੋ ਵਪਾਰ ਦੀ ਲਾਈਨ ਆ, ਤੀਜਾ ਸੂਆ ਬੇਸ਼ੱਕ ਜੇ ਅੱਗੋਂ ਮੰਨ ਕੇ ਖਰੀਦੀਏ ਤਾਂ ਅੱਗੋਂ ਤੁਸੀਂ ਤੀਜਾ ਮੰਨ ਕੇ ਖਰੀਦ ਰਹੇ ਹੋ, ਠੀਕ ਆ। ਤੇ ਹੈ ਬਿਲਕੁਲ ਵੱਡੇ ਕੱਦ ਬੁੱਤ ਦੀ ਆ।
ਤੀਜਾ ਹੀ ਆ ਸਾਰੀ ਸੂਆ ਤਾਂ ਤੀਜਾ ਹੀ ਆ, ਵੈਸੇ ਗਾਂ ਵੱਡੀ ਆ ਨਾ। ਆ ਵੇਖੋ ਮੇਰੇ ਕੱਦ ਜਿੱਡੀ ਤਾਂ ਵੈਸੇ ਹੀ ਆ।
ਹਾਂਜੀ ਹਾਂਜੀ, ਆ ਨਹੀਂ ਵੱਡੀ ਆ, ਹਾਈਟ ਕੱਦ ਬਹੁਤ ਆ ਬੈਠ ਦਾ, ਚੰਗੀ ਫੁੱਲ ਵੱਡੇ ਸਾਈਜ਼ ਵਿੱਚ ਆ।
ਹਾਂਜੀ,
ਤੇ ਲਿਆਓ ਪਿੰਦਰ ਵੀਰ ਖੋਲ ਕੇ ਦਿਖਾਈਏ, ਠੀਕ ਆ। ਬਾਕੀ ਅਜੇ ਨਾਰਮਲੀ ਮੈਨੂੰ ਲੱਗਦਾ ਅਜੇ ਤਾਂ ਸਟਾਰਟ ਹੀ ਹੋਈ ਆ ਲਾਉਣੇ ਬਣਾਉਣੇ, ਬਾਕੀ ਬਣੂਗੀ ਅਜੇ ਕੋਈ ਹਫਤੇ ਦੇ ਵਿੱਚ ਵਿੱਚ ਬਣ ਕੇ ਤਿਆਰ ਹੋ ਜਾਊਗੀ ਇਹ, ਠੀਕ ਆ। ਆ ਲਓ, ਸੋ ਜਿੰਨੇ ਵੀ ਆ ਭਰਾਵੋ ਪੂਰੀ ਰਾਜੀ ਆ। ਵਜਨ ਵਜਨ ਤੁਸੀਂ ਆਪ ਦੇਖ ਲਓ, ਠੀਕ ਆ ਜੀ। ਭਾਰਾ ਪੇਟ, ਵਜਨ ਲੋਡ ਪੂਰਾ ਬੈਠਦਾ। ਤੇ ਬਾਕੀ ਆਹ ਥਣ ਭਾਂਡਾ ਤੇ ਥਣ ਵੀ ਪੂਰਾ ਮੁੱਠੀ ਆ ਜੀ, ਠੀਕ ਆ। ਰੁੱਗ ਰੁੱਗ ਜਿਹੜਾ ਥਣ ਆਪਾਂ ਕਹਿ ਦਿੰਦੇ ਆ ਵੀ ਪੂਰਾ ਹੱਥੀ ਚਵਾਈ ਵਾਲਾ ਮੁੱਠੀ ਮੁੱਠੀ ਥਾਣਾ ਵੇਖੋ, ਠੀਕ ਆ ਜੀ, ਠੀਕ ਆ ਜੀ।
ਪੂਰੀ ਠੰਡੀ ਤੇ
ਸੋ ਤੋਰਾ ਤਾਰਾ ਚੰਗਾ ਹੈ, ਸੋਹਣੀ ਹਾਈਟ ਦੀ ਆ, ਪਸੰਦ ਆਊਗੀ।
ਠੀਕ।
ਬਾਕੀ ਆ ਮੂੰਹ ਮੱਥਾ ਇੱਕ ਵਾਰੀ ਫੇਸ ਕੁਆਲਿਟੀ ਜ਼ਰੂਰ ਦੇਖੋ। ਠੀਕ ਆ ਵੀਰ ਪਿੰਦਰ ਸਿੰਘ, ਠੀਕ ਆ। ਅੱਛਾ ਪਿੰਦਰ ਵੀਰ ਕੀ ਡਿਮਾਂਡ ਕਰਦੇ ਆ ਫਿਰ, ਕੀ ਲੈਣੇ ਦੇਣੇ ਆ?
ਵੀਰ ਜੀ ਮੁੱਲ ਤਾਂ ਭਾਵੇਂ ਪੈਂਹਠ ਕਰੀ ਜਾਈਏ, ਹਾਂਜੀ, ਤਾਂ ਵੀ ਵਿਕ ਜਾਂਦੀ ਬੱਚੀ।
ਹਾਂਜੀ, ਆ
ਗਾਂ ਤੇ ਸੱਠ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਸੱਠ ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ।
ਸੱਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਪੈਂਹਠ ਹਜ਼ਾਰ ਡਿਮਾਂਡ ਆ। ਸੋ ਫੁੱਲ ਵੱਡੇ ਕੱਦ ਵਜਨ ਵਜੂਦ ਵਾਲੀ ਆ। ਤੇ ਥਣ ਤੁਹਾਨੂੰ ਵੀ ਤੁਹਾਨੂੰ ਦਿਖਾਤਾ, ਪੂਰਾ ਮੁੱਠੀ ਥਾਣਾ, ਇੱਕੋ ਜਿਹੇ ਸਾਈਜ਼ ਵਿੱਚ ਇੱਕ ਸਾਰ ਚਾਰੇ ਥਣਾਂ ਦੀ ਜਿਹੜੀ ਵਿੱਥ ਵਿਰਲ ਬੇਸ਼ੱਕ ਤੁਹਾਨੂੰ ਅਗਲੇ ਪਿਛਲੇ ਥਣਾਂ ਦੀ ਥੋੜ੍ਹੀ ਜਿਹੀ ਘੱਟ ਲੱਗੂਗੀ, ਬਾਕੀ ਜਿਹੜਾ ਹੈ ਪੂਰੇ ਸਾਈਜ਼ ਵਿੱਚ ਆ ਥਣ ਪੂਰੇ ਇੱਕੋ ਜਿਹੇ ਚਾਰੇ। ਤੇ ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ। ਤੇ ਦੂਜੇ ਨੰਬਰ ਤੇ ਆ ਜਿਹੜੀ ਆਪਣੇ ਕੋਲ ਵੈੜ ਆ, ਇਹ ਕਿੰਨਵਾਂ ਸੂਆ ਜੀ?
ਇਹ ਇਹ ਵੀ ਵੀਰੇ ਦੂਜਾ ਸੂਆ ਜੀ।
ਦੂਜਣ।
ਹਾਂਜੀ ਹਾਂਜੀ।
ਤੇ ਇਹਦੇ ਦਿਨ ਮੈਨੂੰ ਲੱਗਦਾ ਵੀ ਲੈ ਜੂਗੇ ਵੀ ਹਫਤੇ ਦੇ ਅੰਦਰ ਬਾਰੇ
ਹਫਤੇ ਦੇ ਅੰਦਰ ਬਾਹਰ ਕੋਈ ਦੋ ਚਾਰ ਦਿਨ, ਪੰਜ ਦਿਨ, ਸੱਤ ਲੈ ਜੇ, ਇੱਥੇ ਕਿ ਲੈ ਸੂ ਪਊ ਇਹ ਵੀ।
ਸੂ ਪੂ ਕੇ, ਠੀਕ ਆ।
ਹਾਂਜੀ ਹਾਂਜੀ।
ਸੂਆ ਵੀ ਦੂਜਾ ਹੀ ਨਾ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਬਹੁਤ ਚੰਗੀ, ਬਹੁਤ ਚੰਗੀ ਹੈ ਜੀ, ਬਹੁਤ ਚੰਗੀ।
ਕੱਦ ਕੁੱਦ ਦਾ ਵੀ ਚਲੋ ਚੰਗਾ, ਸੋਹਣੇ ਕੱਦ ਕਾਠ, ਵੱਡੀਆਂ ਵਹਿੜਾਂ ਦੇ ਵਿੱਚ ਆ ਜਾਂਦੀ ਆ।
ਹਾਂਜੀ ਹਾਂਜੀ, ਵੱਡੀ।
ਲਓ ਵੀ ਭਰਾਵੋ, ਦੂਜਾ ਸੂਆ ਤੇ ਦਿਨ ਤੁਹਾਨੂੰ ਦੱਸਤਾ ਵੀ ਹਫਤੇ ਦੇ ਬਿਲਕੁਲ ਅੰਦਰ ਬਾਹਰ ਸਮਾਂ ਲੈਂਦੀ ਹੈ, ਠੀਕ ਆ ਜੀ। ਆਹ ਕਰੋ ਚੈੱਕ।
ਸੋ ਥਣ ਨਖੇੜ ਵੇਖ ਲਓ, ਬਾਕੀ ਥਣ ਵੀ ਪੂਰਾ ਹੱਥੀ ਚਵਾਈ ਵਾਲਾ। ਸੋ ਇਹ ਨਹੀਂ ਹੈਗਾ ਦੋਸਤੋ ਵੀ ਥਣ ਤੁਹਾਨੂੰ ਹੱਥੀ ਚਵਾਈ ਲਾ ਕਹਿ ਦਾਂਗੇ ਤੇ ਛੋਟਾ ਨਿਕਲੂਗਾ। ਹਜੇ ਬਿਲਕੁਲ ਪਸਮਾ ਹੋਣਾ, ਭਰਨਾ ਲੇਵਾ, ਉਸ ਤੋਂ ਬਾਅਦ ਪਸਮਾ ਤੋਂ ਬਾਅਦ ਥਣ ਹੋਰ ਵੀ ਪੁੱਟ ਆਉਣਾ ਵੈੜ ਨੇ, ਠੀਕ ਆ। ਤੇ ਚੰਗੀ ਵਿਰਲ ਵੁਰਲ ਜਿੰਨੀ ਵੀ ਆ, ਸਪੇਸ ਚੰਗੀ ਆ, ਕੋਈ ਚੱਪੇ ਚੱਪੇ ਦੇ ਥਣ ਆ ਤੇ ਨਿੱਗਰ ਆ ਜਿੰਨੀ ਵੀ ਹੈਗੀ ਆ। ਬਾਡੀ ਬਣਤਰ ਦੀ, ਸਰੀਰਕ ਬਣਤਰ ਜਿੰਨੀ ਵੀ ਆ, ਬਿਲਕੁਲ ਨਿੱਗਰ ਆ, ਠੀਕ ਆ ਜੀ। ਤੇ ਬਾਕੀ ਤੁਹਾਨੂੰ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ, ਸਮਝ ਆ ਜੂਗੀ ਵਧੇਰੇ। ਆਹ ਲੈ ਜੀ,
ਅੱਛਾ।
ਠੀਕ ਆ। ਸੋ ਮੀਡੀਅਮ ਤੋਂ ਜਿਹੜੀ ਦੋਸਤੋ ਹਾਈਟ ਉੱਚੀਆਂ ਵਹਿੜਾਂ ਵੱਲ ਜਾਂਦੀ ਆ, ਜਦੋਂ ਆਪਾਂ ਉੱਚੇ ਪਸ਼ੂ ਦੇਖਦੇ ਆ, ਵੱਡੇ ਪਸ਼ੂ ਦੇਖਦੇ ਆ, ਮੀਡੀਅਮ ਤੋਂ ਪਲੱਸ ਵੱਲ ਹਾਈਟ ਆ, ਠੀਕ ਆ। ਤੇ ਨਿੱਗਰ ਆ, ਰਾਜੀ ਆ, ਵਜਨ ਵਜੂਦ ਬਿਲਕੁਲ ਤੁਹਾਡੇ ਸਾਹਮਣੇ। ਸੋ ਥਣ ਭਾਂਡਾ ਬਿਲਕੁਲ ਤੁਸੀਂ ਦੇਖੋ ਬੈਕ ਸਾਈਡ ਤੋਂ, ਇੱਕੋ ਜਿਹਾ ਥਣ ਆ, ਲੇਵਾ ਪੂਰਾ ਤਿਆਰੀ ਦੇ ਵਿੱਚ ਜੁਟਿਆ ਪਿਆ। ਤੇ ਕੋਈ ਪੰਜ ਚਾਰ ਦਿਨਾਂ ਦੇ ਵਿੱਚ ਵਹਿੜਾਂ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਦੋਸਤੋ, ਘੰਟਿਆਂ ਦੇ ਹਿਸਾਬ ਨਾਲ ਜਿਹੜਾ ਪਸ਼ੂ ਤਿਆਰ ਹੁੰਦਾ ਆ। ਦੇਖੋ, ਲਓ ਜੀ। ਸੋ ਵਹਿੜ ਚੰਗੀ ਹੈ ਦੋਸਤੋ, ਪਸੰਦ ਆਊਗੀ। ਬਾਕੀ ਰੇਟ ਪੜਤਾ ਵੀ ਬਿਲਕੁਲ ਮੇਲ ਜੋਲ ਖਾਂਦਾ ਇਸ ਵਹਿੜ ਦੇ ਨਾਲ, ਜਿੰਨੀ ਵਧੀਆ ਰਾਜੀ ਆ, ਵਜਨ ਵਾਲੀ ਆ।
ਚੱਲ ਸਿੱਧਾ।
ਰੇ ਤੇ ਭਾਅ ਪੜਤਾ ਵੀਰ ਤੋਂ ਪੁੱਛਦੇ ਆ। ਪਿੰਦਰ ਵੀਰੇ, ਕਿੱਥੋਂ ਤੱਕ ਦੇਣ ਲੈਣੇ ਦਾ ਕਰਦੇ ਆ?
ਅੱਛਾ ਜੀ, ਮੁੱਲ ਤਾਂ ਭਾਵੇਂ ਪਚਵੰਜਾ ਕਰੀਏ ਤੇ ਪੰਜਾਹ ਚ ਮਾਨਤਾਨ ਹੋ ਜਾਊਗਾ, ਜ਼ਿਆਦਾ ਨਹੀਂ ਹੋਣਾ, ਕੋਈ ਛੋਟ ਛੱਪਾ।
ਹਾਂਜੀ, ਪੰਜਾਹ ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ। ਡਿਮਾਂਡ ਬੇਸ਼ੱਕ ਪਚਵੰਜਾ ਹਜ਼ਾਰ ਆ ਤੇ ਪੰਜਾਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ, ਜਿੰਨੀ ਵੀ ਗੁੰਜਾਇਸ਼ ਆ ਦੋਸਤੋ, ਮਾਨਤਾਨ ਉਹਨਾਂ ਜ਼ਰੂਰ ਹੋਊਗਾ।
ਗਾੜੀ ਕੋਈ ਵੀਰ ਫੋਨ ਲਾਵੇ, ਕੋਈ ਨਹੀਂ, ਹੋ ਜਾਊ ਵਾਧਾ ਘਾਟਾ ਥੋੜਾ ਬਹੁਤ।
ਤੇ ਆ ਬਿਲਕੁਲ ਜੀ ਬਿਲਕੁਲ, ਠੀਕ ਹੋ ਗਿਆ। ਅੱਗੇ ਆ ਗਈ ਆਪਣੇ ਕੋਲ ਆ ਜਰਸੀ।
ਜਰਸੀ ਆ ਵੀਰੇ।
ਲੈ ਜੀ, ਇਹ ਗਰੇ ਜਿਹਾ ਕਲਰ ਆ ਗਿਆ ਹਨਾ, ਬਰਾਊਨ ਗਰੇ ਜਿਹਾ।
ਹਾਂਜੀ ਹਾਂਜੀ।
ਤੇ ਇਹਦੀ ਵੀਰਪਿੰਦਰ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ?
ਇਹ ਸੂਆ ਤਾਂ ਦੂਜਾ ਹੀ ਸੂਈ ਹੈ ਜੀ, ਤੇ ਵੀਹਾਂ ਦਿਨਾਂ ਦਾ ਬੱਚਾ ਹੋਊਗਾ, ਵੀਹਾਂ ਤੋਂ ਟੱਪ ਕੇ ਹੋਊਗਾ, ਘੱਟ ਨਹੀਂ, ਵੀਹ ਬਾਈ ਦਿਨ ਦਾ, ਪੱਚੀ ਪੰਜੀ ਦਿਨ ਦਾ ਵੱਛਾ ਮਗਰ, ਤੇ ਬਾਰਾਂ ਲੀਟਰ ਦੁੱਧ ਜੇ ਕੋ।
ਹਾਂਜੀ, ਵੀਹਾਂ ਦਿਨਾਂ ਦਾ। ਹਾਂ, ਵੱਛਾ। ਲਓ ਜੀ, ਮਗਰ ਵੱਛਾ, ਬਾਰਾਂ ਲੀਟਰ ਜਿਹੜਾ ਹੈ, ਨੈਟ ਬਿਲਕੁਲ ਚਵਾ ਦਾਂਗੇ।
ਹਾਂਜੀ ਹਾਂਜੀ। ਜਿਹੜਾ ਨੈਟ ਪੱਕਾ ਦੁੱਧ ਵਾ ਬਾਰਾਂ ਕਿਲੋ, ਦੱਸਣ ਨੂੰ ਭਾਵੇਂ ਝੂਠ ਮਾਰੀ ਜਾਵੇ ਕੋਈ ਪੰਦਰਾਂ ਚੌਦਾਂ, ਕਿਉਂਕਿ ਲੇਵੇ ਲੂਵੇ ਦੀ ਬੜੀ ਸਾਫ਼ ਆ।
ਹੂੰ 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 ਲਓ ਵੀ ਦੋਸਤੋ, ਸੋਹਣਾ ਲੇਵਾ ਦੋਸਤੋ, ਠੀਕ ਹੈ ਜੀ, ਇੱਕ ਫੁੱਟਬਾਲ ਵਾਂਗੂ ਆ।
ਹੂੰ, ਖੁੱਲਾ ਲੇਵਾ ਤੇ। ਹਾਂਜੀ ਹਾਂਜੀ।
ਤੇ ਬਾਕੀ ਥਣ ਥੁਣ ਵੀ ਪੂਰਾ ਕਾਇਮ ਆ। ਆਹ ਕਰੋ ਚੈੱਕ।
ਗੱਲ ਠੰਡੀ ਸੀਲ ਆ, ਜਿੱਦਾਂ ਮਰਜੀ ਹੱਥ ਫੇਰੀ ਜਾਓ, ਕੋਈ ਗੱਲ ਨਹੀਂ।
ਆਹ ਲਓ ਜੀ, ਠੀਕ ਆ। ਸੋ ਚਾਰੇ ਥਣ ਬਿਲਕੁਲ ਵੰਡ ਵੁੰਡ ਤੁਹਾਡੇ ਸਾਹਮਣੇ ਆ, ਸਾਰਾ ਕੁਝ ਸੋਹਣੀ ਵੰਡ ਆ। ਆਹ ਮਗਰ ਬੱਚਾ ਜਿਹੜਾ ਮੇਲ ਕਾਫ ਆ, ਆਹ ਬੱਚਾ ਵੇਖ ਸਕਦੇ ਹੋ ਤੁਸੀਂ, ਠੀਕ ਆ। ਦੂਜਾ ਸੂਆ ਸੂਈ ਆ, ਕੋਈ ਬੱਚੇ ਦੇ ਹਿਸਾਬ ਨਾਲ ਦੋਸਤੋ ਤੁਸੀਂ ਪੱਚੀ ਦਿਨ ਮੰਨ ਲਓ, ਵੀਹ ਦਿਨ ਮੰਨ ਲਓ। ਆਹ ਬੱਚਾ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਥਣ ਥੂਣ ਬਹੁਤ ਸੋਹਣਾ ਕੁਆਲਿਟੀ ਦਾ, ਹਵਾਨਾ ਲੇਵਾ ਦੋਸਤੋ ਜਿੰਨਾ ਕੁ ਗਾਂਹ ਨੂੰ ਉਨਾ ਕੁ ਪਿੱਛੇ। ਬਾਰਾਂ ਕਿਲੋ ਹੁਣ ਬਿਲਕੁਲ ਨੈਟ ਹਨਾ ਜੀ।
ਹਾਂਜੀ ਹਾਂਜੀ।
ਲਿਆਓ ਪਿੰਦਰ ਵੀਰ, ਇਹਨੂੰ ਵੀ ਖੋਲ ਕੇ ਤੋਰ ਕੇ। ਤੇ ਰੰਗ ਜਿਹੜਾ ਦੋਸਤੋ ਗੋਰੇ ਜਿਹੇ ਰੰਗ ਦੇ ਵਿੱਚ ਆ, ਠੀਕ ਆ। ਤੇ ਜਰਸੀ ਬਰੀਡ ਆ। ਤੇ ਤੋਰ ਕੇ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦਿਖਾ ਦਿੰਦੇ ਆ। ਬਾਕੀ ਲੇਵਾ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ, ਚੋ ਕੇ ਕੋਈ ਵੀਰ ਆਪਣੀ ਤਸੱਲੀ ਕਰ ਸਕਦਾ, ਕਿਉਂਕਿ ਵੈੜ ਬਿਲਕੁਲ ਦੁੱਧ ਤੇ ਚੱਲਦੀ ਪਈ ਆ। ਤੇ ਨੇੜਿਓਂ ਦੂਰੋਂ ਜਿਹੜਾ ਤੁਸੀਂ ਘਰ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਆ ਲਓ, ਲਓ ਜੀ। ਬਾਕੀ ਆਹ ਤਾਂ ਨਿਸ਼ਾਨ ਪਿੰਦਰ ਵੀਰੇ ਪੁਰਾਣੇ ਹੀ ਆ ਨਾ ਜਿਹੜੇ ਜਦੋਂ ਮਾੜਾ ਜਿਹਾ ਉਦੋਂ।
ਇਹ ਪੁਰਾਣੇ ਨਿਸ਼ਾਨ ਆ, ਪਹਿਲੋਂ ਕਦੋਂ ਓਲੰਪਿਕ ਸਕਿਨ ਜਦੋਂ ਆਇਆ ਉਦੋਂ ਜ਼ਰੂਰ ਆਈ ਇਹਨੂੰ ਬਿਮਾਰੀ, ਤੇ ਬਾਕੀ ਬਿਲਕੁਲ ਆ ਵਾਲ ਜੇ ਉੱਤੇ ਆਏ ਉਹਦਾ ਕਰਕੇ ਆਖ ਦਿੰਦੇ ਕਈ ਖਰੇ ਦੂਜੀ ਆ, ਪਰ ਬਿਲਕੁਲ ਆਮ ਹੀ ਜਿੰਨੇ ਡੰਗਰਾਂ ਦਾ ਹੈਗਾ ਨਾ ਦਾਗ ਜਿਹੇ ਤਾਂ ਰਹਿ ਹੀ ਗਏ।
ਹਾਂ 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 ਹਾਂ, ਨਹੀਂ ਤਾਂ ਇਹ ਤਾਂ ਪੁਰਾਣੇ ਆ, ਜਦੋਂ ਉਦੋਂ ਕਿਤੇ ਬਿਮਾਰੀ ਆਈ ਸੀ। ਹਾਂ, ਰਹਿ ਗਏ ਰਹਿ ਗਏ।
ਹਾਂਜੀ, ਤੇ ਬਿਲਕੁਲ ਕੋਈ ਪ੍ਰੋਬਲਮ ਨਹੀਂ ਗਾਈ, ਠੰਡੀ ਸੀਲ ਆ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਲਓ ਜੀ,
ਇੱਧਰ ਵੇਖੋ,
ਆਹ ਕਰੋ ਚੈੱਕ ਜੀ। ਲਓ ਵੀ ਭਰਾਵੋ, ਠੰਡੀ ਧੀਰੀ ਆ, ਸੀਲ ਸਲਾਗਾ, ਥਣ ਲੇਵਾ ਬਿਲਕੁਲ ਤੁਸੀਂ ਦੇਖ ਲਿਆ, ਤਸੱਲੀ ਜ਼ਰੂਰ ਇੱਕ ਵਾਰੀ ਕਰ ਲਿਓ, ਠੀਕ ਆ। ਬਾਕੀ ਆਣ ਕੇ ਤੇ ਬਾਕੀ ਵੀਡੀਓ ਇੱਕ ਵਾਰੀ ਪੂਰੀ ਦੇਖ ਲਿਆ ਕਰੋ। ਸੋ ਪੂਰਾ ਮਿਲਕ ਰਿਕਾਰਡ ਦੋਸਤੋ, ਰੇਟ ਭਾਅ ਪੜਤਾ ਕੱਲੇ ਕੱਲੇ ਪਸ਼ੂ ਦਾ ਆਪਾਂ ਬਿਲਕੁਲ ਜ਼ਿਕਰ ਕਰ ਦਈਦਾ। ਪੂਰੀ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਜਿਹੜਾ ਕੰਟੈਕਟ ਕਰ ਲਿਓ, ਠੀਕ ਆ।
ਆਇਆ ਮੁੜ ਕੇ ਡਾਉਣ।
ਆਹ ਲਓ ਜੀ। ਸੋ ਚੰਗੀ ਆ ਜਿੰਨੀ ਆ ਵੈੜ ਦੋਸਤੋ, ਸਾਰੀ ਚੰਗੀ ਆ, ਠੀਕ ਆ। ਤੇ ਰੇਟ ਪੜਤਾ ਵੀ ਬੜਾ ਜੈਨੂਅਨ ਤੇ ਜਾਇਜ਼। ਤੇ ਪਿੰਦਰ ਵੀਰ ਕਿੱਥੋਂ ਤੱਕ ਦੇ ਦਿੰਦਾ ਇਰਾਦਾ?
ਇਹ ਵੀਰੇ ਮੁੱਲ ਤਾਂ ਮੈਂ ਵੈਸੇ ਬਤਾਲੀ ਤਰਤਾਲੀ ਕਰੀ ਜਾਂਦਾ, ਜਿਹੜਾ ਹੁੰਦਾ ਹੈਗਾ, ਤੇ ਅੱਜ ਮੇਰਾ ਅੱਧਾ ਪੈਂਤੀ ਹਜ਼ਾਰ ਦੀ ਕੱਚੀ ਦੇ ਦਈਏ।
ਅੱਛਾ ਜੀ, ਪੈਂਤੀ ਦੀ, ਠੀਕ ਹੈ ਜੀ।
ਹਾਂ,
ਲਓ ਵੀ ਦੋਸਤੋ, ਇਹ ਤੀਜੇ ਨੰਬਰ ਤੇ ਸੀ ਦੋਸਤੋ ਜਰਸੀ, ਠੀਕ ਆ ਜੀ, ਪੈਂਤੀ ਹਜ਼ਾਰ ਦੇ ਵਿੱਚ ਲੈਣ ਦੇਣਾ। ਸੋ ਅਗਲੇ ਨੰਬਰ ਤੇ ਵੀਰ ਪਿੰਦਰ ਆਪਣੇ ਕੋਲ ਆ ਗਈ ਵੈੜ,
ਇਹ ਭਾਜੀ ਸੂਆ ਪਹਿਲਾ ਜੇ ਵੱਛੀ ਦਾ, ਪਹਿਲਣ ਪਹਿਲਣ
ਪਹਿਲਣ ਵੱਛੀ ਸੂਣੀ ਆ। ਲਓ ਜੀ, ਪਲੂਣ ਵੱਛੀ ਦੋਸਤੋ ਸੂਣ ਜਾ ਰਹੀ ਆ।
ਵੇਖੋ ਫੇਸ ਫੂਸ
ਚੰਗੇ ਸੋਹਣੇ ਕੱਦ ਕਾਠ ਦੇ ਵਿੱਚ ਆ, ਵੱਡੇ ਕੱਦ ਕਾਠੀ ਦੀ ਆ।
ਹੋਰ ਪਿੱਛੇ
ਤੇ ਬਾਕੀ ਰੰਗ ਕਲਰ ਪ੍ਰਿੰਟ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਬਰਾਊਨ ਕਾਫੀ ਕਲਰ ਜਿਹੇ ਤੇ ਵਾਈਟ ਜੇ ਵਿੱਚ ਡੱਬ ਧਾਰੀਆਂ ਜਿਹੜੀਆਂ ਤੁਹਾਨੂੰ ਨਜ਼ਰ ਆਉਣਗੀਆਂ। ਤੇ ਸਟੇਟ ਪੜਾ ਵੇਖੋ, ਠੀਕ ਆ। ਤਾਂ ਦਿਨ ਕਿੰਨੇ ਕੁ ਜੇ ਘੱਟੋ ਘੱਟ ਲੈ ਜੂ?
ਦਿਨ ਇਹਨੇ ਦਸਾਂ ਤੋਂ ਬਾਹਰ ਕੋਈ ਬਾਰਾਂ ਚੌਦਾਂ ਦਿਨ ਲੈ ਜੂਗੀ ਗਾਂ।
ਬਾਰਾਂ ਚੌਦਾਂ ਦਿਨ।
ਹਾਂਜੀ ਹਾਂਜੀ, ਗਾੜੀ ਨਾ ਠੰਡੀ ਸੀਲ ਬਹੁਤ ਜੀ, ਜਿੱਦਾਂ ਮਰਜੀ ਜਿੱਦਾਂ ਮਰਜੀ ਹੱਥ ਫੇਰੀ ਜਾਈਏ, ਵੱਛੀ ਬਣੂ ਚੰਗੀ।
ਹਾਂ ਲਓ ਜੀ, ਹਾਂ
ਹਜੇ ਸ਼ਹਿਰ ਜਿਹਾ ਹੀ ਆਉਣ ਡਿਆ ਵਾ, ਪੂਰਾ ਪੂਰਾ ਵਧੀਆ ਲੱਗਾ।
ਥਣ ਥੁਣ ਵੀ ਪੂਰਾ ਹੈ ਥਣ ਦੋਸਤੋ, ਪੂਰਾ ਹੱਥੀ ਚਵਾਈ ਦਾ ਥਣ ਕੱਢੂਗੀ। ਵੈੜ ਪਹਿਲਾ ਸੂਆ ਸੂਣੀ ਹੈ, ਦਸ ਤੋਂ ਪਲੱਸ ਦਿਨ ਮੰਨ ਕੇ ਕੋਈ ਵੀਰ ਸੌਦਾ ਕਰੇ, ਦਸ ਤੋਂ ਪੰਦਰਾਂ ਦਿਨ ਵੀ ਤੁਸੀਂ ਮੰਨ ਲਓਗੇ ਤੇ ਵਿਚਕਾਰ ਸੂੰਦੀ ਹੈ ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ। ਤੇ ਵੱਡੇ ਕੱਦ ਕਾਠ ਦੀ ਆ। ਲਿਆਓ ਪਿੰਦਰ ਵੀਰ, ਇਹਨੂੰ ਵੀ ਖੋਲ ਕੇ ਤੋਰੀਏ।
ਸੋ ਬਾਕੀ ਆਹ ਜਿਹੜਾ ਦੋਸਤੋ ਸਰੀਰਕ ਢਾਂਚਾ ਇਸ ਵੱਛੀ ਦਾ, ਹਾਈਟ ਉੱਚੀ ਆ ਪੂਰੀ, ਵੱਡੀ ਹਾਈਟ ਦੇ ਵਿੱਚ ਆ। ਲੰਬਾਈ ਵੇਲ ਪੱਖ ਤੋਂ ਵੀ ਤੁਸੀਂ ਵੇਖੋਗੇ ਤੇ ਵੇਲ ਵੀ ਚੰਗੀ ਆ।
ਗਾੜੀ ਸੀਲ ਲੱਗ ਬਹੁਤ।
ਹੂੰ ਲਓ ਜੀ। ਸੋ ਠੰਡੀ ਧੀਰੀ ਆ, ਸੀਲ ਸਲੱਗ ਵੱਛੀ। ਹਾਂਜੀ।
ਇੱਧਰ ਵੇਖੋ ਭਾਜੀ, ਜਿੱਦਾਂ ਮਰਜ਼ੀ ਬੈਠੀ ਰਹੋ।
ਹੂੰ ਹੂੰ ਹੂੰ
ਪਹਿਲਾਂ ਨਾ ਨਹੀਂ ਹੱਥ ਨਹੀਂ ਤਰਾਉਂਦੀਆਂ।
ਆ ਕਰੋ ਚੈੱਕ ਜੀ, ਠੀਕ ਆ। ਤੇ ਦਿਨ ਵੈਸੇ ਤੁਹਾਨੂੰ ਦੋਸਤੋ ਪ੍ਰੋਪਰ ਦੱਸਦੇ ਆ ਵੀ ਘੱਟੋ ਘੱਟ ਦਸਾਂ ਤੋਂ ਬਾਰਾਂ, ਚੌਦਾਂ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸੁੱਕੂਗੀ। ਓਕੇ ਜੀ, ਠੀਕ ਆ ਪਿੰਦਰ ਵੀਰ। ਸੋ ਇਹ ਦੋਸਤੋ ਲਾਸਟ ਵਿੱਚ ਵੱਛੀ ਤੁਹਾਨੂੰ ਦਿਖਾਉਣੀ ਸੀ, ਪਲੂਣ ਵੱਛੀ ਆ। ਤੇ ਪਿੰਦਰ ਵੀਰ ਇਹਦਾ ਕੀ ਕਰਾਂਗੇ ਲੈਣ ਦੇਣ, ਫਿਰ ਮੁੱਲ ਕੀ ਕਰਦੇ ਆ?
ਇਹਦਾ ਵੀਰੇ ਮੁੱਲ ਤਾਂ ਬਤਾਲੀ ਹਜ਼ਾਰ ਕਰਦੇ, ਚਾਲੀ ਹਜ਼ਾਰ ਹੀ ਦੇ ਦਾਂਗੇ।
ਹੂੰ ਚਾਲੀ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਚਾਲੀ ਹਜ਼ਾਰ ਦੀ,
ਉਹ ਚੋਂ ਵੀ ਥੋੜਾ ਬਹੁਤਾ ਮਾਨਤਾ ਨਾਲ ਆਏ ਗਿਆ ਭੈਣ ਭਰਾ ਦਾ ਹੋ ਜਾਊਗਾ।
ਚਾਲੀ ਚੋਂ ਆ ਜ਼ਰੂਰ ਕਰ ਦਿਓ ਜਿੰਨਾ ਵੀ ਹੋ ਸਕਦਾ ਆ।
ਹਾਂਜੀ ਹਾਂਜੀ, ਥੋੜਾ ਬਹੁਤਾ ਹੀ ਹੋਣਾ, ਜ਼ਿਆਦਾ ਨਹੀਂ। ਗਾਂ ਵੱਡੀ ਆ, ਬੱਚੀ ਵੱਡੀ ਆ, ਪਹਿਲਾ ਸੂਆ ਸੂਣਾ।
ਹਾਂ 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 ਹਾਂ
ਗਾੜੀ ਚੰਗੀ, ਜੇ ਕੋਈ ਘਰ ਵਾਲਾ ਬੰਦਾ ਵੀ ਲੈ ਜੇ ਨਾ, ਬਹੁਤ ਚੰਗੀ ਆ।
ਆ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਚਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਦੋਸਤੋ, ਜਿੰਨੀ ਗੁੰਜਾਇਸ਼ ਮਾਨਤਾਨ ਹੋਊਗਾ, ਠੀਕ ਆ।
ਘਰੇ।
ਵੱਛੀ ਚੰਗੀ ਆ, ਵੱਡੀ ਆ, ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਇੱਕ ਤੱਕ ਤੁਸੀਂ ਰੱਖ ਕੇ ਆਇਓ ਵੀ ਵੱਡੇ ਕੱਦ ਕਾਠ ਦੀ ਆ। ਇਹ ਅੱਜ ਪਸ਼ੂ ਚਾਰ ਸੀ ਆਪਣੇ ਕੋਲ ਪਿੰਦਰ ਵੀਰ।
ਹਾਂਜੀ।
ਹਾਂਜੀ ਪਿੰਦਰ ਵੀਰ, ਬੋਲ ਗਏ ਨੰਬਰ?
ਨੰਬਰ ਜੀ ਹੈਗਾ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਹਾਂਜੀ ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਪਿੰਦਰ, ਪਿੰਡ ਸਰਾਲੀ ਮੰਡ। ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚਾਰ ਐਨੀਮਲ ਆ ਦੋਸਤੋ, ਚੌਂ ਐਨੀਮਲ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਜਰੂਰ ਤੁਸੀਂ ਘਰ ਆਣ ਕੇ ਤਸੱਲੀ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।